ਗੁਰਮੁਖ ਪਿਆਰਿਓ, ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਉੱਠ ਕੇ ਸਾਨੂੰ ਕੀ ਕਰਨਾ ਚਾਹੀਦਾ ਜੋ ਅਸੀਂ ਆਪਣੇ ਗੁਰੂ ਦੇ ਨੇੜੇ ਹੋ ਜਾਈਏ? ਬਹੁਤ ਸਾਰੇ ਲੋਕਾਂ ਦੀ ਇਹਦੇ ਬਾਰੇ ਵੱਖਰੀ ਵੱਖਰੀ ਵਿਚਾਰ ਆ। ਕਈਆਂ ਦੀ ਵਿਚਾਰ ਆ ਉੱਠ ਕੇ ਇਸ਼ਨਾਨ ਕਰਨ ਤੋਂ ਪਹਿਲਾਂ ਵੀ ਸ਼ਬਦ ਪੜ੍ਹਨੇ ਚਾਹੀਦੇ ਆ। ਕਈ ਆਪਣੀ ਆਪਣੀ ਮੱਤ ਅਨੁਸਾਰ ਬੜਾ ਕੁਝ ਦੱਸਦੇ ਆ, ਪਰ ਸਾਨੂੰ ਅਸਲ ਸਿੱਖਿਆ ਕੀ ਹੈ ਇਹਦੀ, ਕਿਵੇਂ ਇਹਨੂੰ ਕਮਾਉਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ? ਜੇ ਤੁਹਾਨੂੰ ਨਹੀਂ ਪਤਾ ਸਵੇਰੇ ਉੱਠਣ ਤੋਂ ਬਾਅਦ ਇਸ਼ਨਾਨ ਕਰਨ ਤੋਂ ਪਹਿਲਾਂ ਕੀ ਕਰੀਏ, ਤਾਂ ਇੱਕ ਵਾਰੀ ਬਹੁਤ ਧਿਆਨ ਦੇ ਨਾਲ ਇਹ ਵਿਚਾਰਾਂ ਸੁਣਿਓ, ਇਹਦੇ ਵਿੱਚ ਸਾਰਾ ਕੁਝ ਹੀ ਆਪ ਜੀ ਨੂੰ ਸਪਸ਼ਟ ਹੋ ਜਾਵੇਗਾ। ਅੱਜ ਕੱਲ੍ਹ ਤਾਂ ਅਸੀਂ ਵੇਖਦੇ ਹਾਂ ਕਿ ਲੋਕਾਂ ਦਾ ਕਿਸ ਤਰ੍ਹਾਂ ਦਾ ਮਨ ਹੋਇਆ ਪਿਆ। ਸਵੇਰੇ ਉੱਠਦੇ ਸਾਰ ਅਸੀਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਆਪਣਾ ਮੋਬਾਈਲ ਫੋਨ ਚੁੱਕਦੇ ਹਾਂ ਅਤੇ ਉਹਦੇ ਵਿੱਚ ਵੇਖਦੇ ਹਾਂ। ਕਿਉਂ ਵੇਖਦੇ ਹਾਂ ਸਭ ਕੁਝ? ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਅਸੀਂ ਇਹੀ ਚੀਜ਼ਾਂ ਸੋਚ ਕੇ ਪੈਂਦੇ ਹਾਂ। ਅਤੇ ਗੁਰਮੁਖ ਪਿਆਰਿਓ, ਚੇਤੇ ਰੱਖਿਓ, ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀ ਚੀਜ਼ ਦਿਮਾਗ ਵਿੱਚ ਲੈ ਕੇ ਸੌਵਾਂਗੇ, ਚੇਤੇ ਵਿੱਚ ਰੱਖ ਕੇ ਸੌਵਾਂਗੇ, ਉੱਠਣ ਸਾਰ ਉਹ ਸਾਡੇ ਅੱਗੇ ਹੋਵੇਗੀ। ਰਾਤ ਨੂੰ ਵੀ ਆਪਾਂ ਫੋਨ ਵਰਤਦੇ ਵਰਤਦੇ ਸੌਂਦੇ ਹਾਂ, ਸਵੇਰੇ ਉੱਠ ਕੇ ਵੀ ਆਪਾਂ ਸਭ ਤੋਂ ਪਹਿਲਾਂ ਫੋਨ ਹੀ ਚੱਕਦੇ ਹਾਂ। ਹੋ ਸਕਦਾ ਕਿ ਤੁਹਾਨੂੰ ਵੀ ਇਹ ਬੁਰੀ ਆਦਤ ਹੋਵੇ ਕਿ ਰਾਤ ਨੂੰ ਵੀ ਫੋਨ ਚਲਾਉਂਦੇ ਚਲਾਉਂਦੇ ਸੌਂ ਜਾਣਾ, ਸਵੇਰੇ ਉੱਠ ਕੇ ਵੀ ਫੋਨ ਦੇਖਣਾ। ਇਹ ਚੀਜ਼ਾਂ ਜਿਹੜੀਆਂ ਹਨ, ਜਿੱਥੇ ਸਾਡੇ ਮਨ ਲਈ, ਸਾਡੀ ਆਤਮਾ ਲਈ, ਸਾਡੇ ਮਾਨਸਿਕ ਵਿਕਾਸ ਵਿੱਚ ਇਹ ਬਹੁਤ ਵੱਡੀ ਰੁਕਾਵਟ ਪੈਦਾ ਕਰਦੀਆਂ ਨੇ, ਉੱਥੇ ਇਹਦਾ ਸਰੀਰ 'ਤੇ ਵੀ ਸਾਡੇ ਪ੍ਰਭਾਵ ਪੈਂਦਾ। ਅੱਜ ਕੱਲ੍ਹ ਅਸੀਂ ਵੇਖਦੇ ਹਾਂ ਗੁਰਮੁਖ ਪਿਆਰਿਓ, ਲੋਕ ਜਿਹੜੇ ਆ, ਜਿੰਨੇ ਲੋਕ ਹਨ ਉਨੀ ਹੀ ਮੱਤ ਬਣੀ ਪਈ ਆ। ਅੱਜ ਕੱਲ੍ਹ ਲੋਕ ਕਿਸੇ ਦੀ ਸੁਣਦੇ ਨਹੀਂ, ਆਪ ਮੁਹਾਰੇ ਹੋ ਕੇ ਚੱਲਦੇ ਆ। ਸਾਨੂੰ ਇਹ ਸੇਧ ਗੁਰਬਾਣੀ ਤੋਂ ਹੀ ਲੈਣੀ ਪਊਗੀ, ਕਿਉਂਕਿ ਜੇ ਮੈਂ ਵੀ ਆਪਣੇ ਕੋਲੋਂ ਦੱਸੂੰਗਾ ਗੁਰਸਿੱਖ ਪਿਆਰਿਓ ਤੇ ਉਹ ਮੇਰੀ ਗੱਲ ਹੋ ਜਾਏਗੀ, ਕੋਈ ਹੋਰ ਦੱਸੇਗਾ ਉਹਦੀ ਗੱਲ ਹੋ ਜਾਏਗੀ। ਆਪਣੀਆਂ ਗੱਲਾਂ ਨੇ, ਗੁਰੂ ਦੀ ਵਿਚਾਰ ਹੁੰਦੀ ਆ। ਤਾਂ ਗੁਰ ਕੀ ਬਾਣੀ ਗੁਰ ਤੇ ਜਾਤੀ, ਗੁਰੂ ਦੇ ਵਿਚਾਰ ਜਦੋਂ ਅਸੀਂ ਕਮਾਉਂਦੇ ਹਾਂ, ਸਿੱਖਿਆ ਲੈਂਦੇ ਹਾਂ, ਉਦੋਂ ਸਾਡੀ ਜ਼ਿੰਦਗੀ 'ਚ ਬਦਲਾਅ ਆਉਂਦੇ ਆ। ਤਾਂ ਸਾਨੂੰ ਕੀ ਕਰਨਾ ਚਾਹੀਦਾ? ਜੋ ਅਸਲ ਗੱਲ ਆ ਵੀ ਸਵੇਰੇ ਅਸੀਂ ਉੱਠਦੇ ਹਾਂ, ਉੱਠ ਕੇ ਉੱਠਣ ਦਾ ਜਿਹੜਾ ਟਾਈਮ ਆ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਹੋਣਾ ਚਾਹੀਦਾ। ਗੁਰਮੁਖ ਪਿਆਰਿਓ, ਤੁਸੀਂ ਜਾਣਦੇ ਹੋ। ਹੁਣ ਉੱਠ ਕੇ ਅਸੀਂ ਕੀ ਕਰੀਏ? ਸਤਿਗੁਰੂ ਮਹਾਰਾਜ ਦੀ ਬਾਣੀ ਸਾਨੂੰ ਦੱਸਦੀ ਆ, ਜੋ ਇਹ ਜਿਹੜੀ ਅੱਜ ਮੈਂ ਗੱਲ ਕਹਿਣ ਜਾ ਰਿਹਾ, ਇਹ ਅਸਲ ਦੇ ਵਿੱਚ ਇਹ ਗੁਣ ਜਿਹੜਾ ਅਲੋਪ ਹੋ ਰਿਹਾ। ਲੋਕ ਜਿਹੜੇ ਆ ਇਹ ਕਰਨੋਂ ਹਟ ਰਹੇ ਆ। ਵੱਡੀ ਗਿਣਤੀ ਵਿੱਚ ਪਹਿਲਾਂ ਪੁਰਾਣੇ ਬਜ਼ੁਰਗ ਕਰਦੇ ਸੀ, ਹੁਣ ਨਹੀਂ ਕਰਦੇ ਹੈਗੇ। ਭਾਵੇਂ ਕਿ ਸਾਨੂੰ ਗੁਰਬਾਣੀ ਵੱਲੋਂ ਰੋਜ਼ ਹੀ ਸਿੱਖਿਆ ਮਿਲਦੀ ਆ, ਸ਼ਬਦ ਵੀ ਪੜ੍ਹੇ ਜਾਂਦੇ ਆ, ਉਹਦੇ ਅਰਥ ਵੀ ਕਰਕੇ ਭਾਈ ਸਾਹਿਬ ਦੱਸਦੇ ਆ, ਪਰ ਇਹ ਜਿਹੜਾ ਮਨ ਕਠੋਰ ਆ, ਇਹ ਮੰਨਦਾ ਹੀ ਨਹੀਂ ਅਸਲ ਦੇ ਵਿੱਚ।
ਬਹੁਤ ਜ਼ਿਆਦਾ ਭਾਵ ਕਿ ਢੀਠ ਆ, ਕਠੋਰ ਆ, ਇਹ ਪੱਥਰ ਵਾਂਗ ਆ, ਜਿਵੇਂ ਪੱਥਰ ਤੇ ਪਾਣੀ ਪਾਈ ਚੱਲੋ ਪਾਈ ਚੱਲੋ ਤੇ ਉਹ ਬਿਲਕੁਲ ਵੀ ਨਹੀਂ ਪਿਘਲਦਾ, ਇਸ ਤਰ੍ਹਾਂ ਹੀ ਮਨ ਸਾਡਾ ਹੋਇਆ ਪਿਆ। ਤੇ ਇਹ ਕਠੋਰ ਜਿਹੜਾ ਮਨ ਆ ਠੀਕ ਕਿਵੇਂ ਹੋਊਗਾ, ਇਹਦਾ ਇਲਾਜ ਵੀ ਹੈਗਾ ਵਾ। ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੈ ਮਨ ਆਏ। ਆਪਣਾ ਜਿਹੜਾ ਕਰੜਾ ਮਨ ਆ ਉਹਨੂੰ ਸਤਿਗੁਰੂ ਦੇ ਸ਼ਬਦ ਦੇ ਨਾਲ ਵਿੰਨ ਦੇ, ਤਾਂ ਕਿ ਤੇਰੇ ਮਨ ਦੇ ਵਿੱਚ ਸਿੱਖਾ ਸ਼ਾਂਤੀ ਆਵੇ, ਠੰਡ ਵਸੇ, ਟਿਕਾ ਆਵੇ। ਸ਼ਾਂਤੀ ਵਿਚਕਾਰ ਕਮਾਵਣੀ ਸਾ ਖਸਮ ਪਾਏ ਥਾਏ। ਇਸ ਕਰਕੇ ਫਿਰ ਜਦੋਂ ਸ਼ਾਂਤੀ ਆਊਗੀ, ਭਜਨ ਬੰਦਗੀ ਤੂੰ ਸ਼ਾਂਤੀ ਨਾਲ ਕਰੇਗਾ, ਮਾਲਕ ਉਹਨੂੰ ਕਬੂਲ ਕਰੂਗਾ, ਨਾ ਕਿ ਜਦੋਂ ਬੱਧਾ ਚੱਟੀ ਆਪਾਂ ਕਰਦੇ ਹਾਂ। ਬੱਧਾ ਚੱਟੀ ਨਹੀਂ ਕਰਨੀ। ਤਾਂ ਸਵੇਰੇ ਉੱਠ ਕੇ ਗੁਰਮੁਖ ਪਿਆਰਿਓ ਤੁਸੀਂ ਸ਼ਬਦ ਦਾ ਹੀ ਅਭਿਆਸ ਕਰਨਾ। ਸ਼ਬਦ ਕਿਹੜਾ? ਉਹ ਮੰਤਰ ਜਿਹੜਾ ਗੁਰੂ ਨੇ ਸਾਨੂੰ ਦਿੱਤਾ ਹੋਇਆ। ਉਹ ਕਿਹੜਾ ਮੰਤਰ ਆ? ਵਾਹਿਗੁਰੂ gurmantar ਹੈ, ਜਪ ਹਉਮੈ ਖੋਈ। ਪਹਿਲਾਂ ਪੁਰਾਣੇ ਲੋਕ ਹੁੰਦੇ ਸੀ ਜਿਹੜੇ ਇਹਦਾ ਬਹੁਤ ਜ਼ਿਆਦਾ ਅਭਿਆਸ ਕਰਦੇ ਹੁੰਦੇ ਸੀਗੇ ਸਵੇਰੇ ਉੱਠ ਕੇ, ਫਿਰ ਉਹ ਆਪਣਾ nitnem ਕਰਦੇ ਹੁੰਦੇ ਸੀਗੇ, ਫਿਰ ਆਪਣੀ ਕਿਰਤ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਲੋਕ ਜਿਹੜੇ ਆ ਉਹਨਾਂ ਨੇ ਵਾਹਿਗੁਰੂ ਮੰਤਰ ਨੂੰ ਵੱਡੀ ਗਿਣਤੀ ਵਿੱਚ ਵਿਸਾਰ ਦਿੱਤਾ। ਮੈਂ ਸਾਰਿਆਂ ਨੂੰ ਨਹੀਂ ਕਹੂੰਗਾ। ਗੁਰਮੁਖ ਪਿਆਰਿਓ, ਇਹ ਤਾਂ ਮੰਤਰ ਇਹੋ ਜਿਹਾ ਵੀ ਪੜ੍ਹਿਆ ਲਿਖਿਆ ਤੇ ਅਨਪੜ੍ਹ ਦੋਨੋਂ ਹੀ ਕਰ ਸਕਦੇ ਆ। ਗੱਲ ਇਹ ਆ ਵੀ ਸ਼ਬਦ ਤਾਂ ਸਿਰਫ ਪੜ੍ਹਿਆ ਲਿਖਿਆ ਹੀ ਪੜ੍ਹ ਸਕਦਾ ਵਾ, ਪੜ੍ਹਿਆ ਲਿਖਿਆ ਹੀ ਉਹਨੂੰ ਠੀਕ ਤਰੀਕੇ ਨਾਲ ਸ਼ੁੱਧ ਉਚਾਰਨ ਕਰ ਸਕਦਾ ਵਾ। ਪਰ ਗੁਰਮੁਖ ਪਿਆਰਿਓ, ਜਿਹੜਾ ਵਾਹਿਗੁਰੂ ਆ ਇਹ ਤਾਂ ਇੱਕ ਅਨਪੜ੍ਹ ਵਿਅਕਤੀ ਵੀ ਪੜ੍ਹ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਤਾਂ ਸਵੇਰੇ ਉੱਠਣ ਸਾਰ ਤੁਸੀਂ ਜੇਕਰ ਇਸ਼ਨਾਨ ਵੀ ਨਹੀਂ ਕੀਤਾ ਨਾ, ਇਸ਼ਨਾਨ ਕਰਨ ਤੋਂ ਬਾਅਦ ਤਾਂ nitnem ਆਪਾਂ ਨੂੰ ਪਤਾ ਵੀ ਕਰਨਾ ਜ਼ਰੂਰੀ ਆ, ਪਰ ਇਸ਼ਨਾਨ ਕਰਨ ਦੇ ਵਿੱਚ ਜੇ ਅਜੇ ਸਮਾਂ ਹੈ, ਤੁਹਾਡੀ ਅੱਖ ਖੁੱਲ੍ਹ ਚੁੱਕੀ ਆ, ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰੋ। ਕਿਉਂਕਿ ਗੁਰਮੁਖ ਪਿਆਰਿਓ, ਮਨ ਨੂੰ ਟਿਕਾ ਕੇ ਕਰੋਗੇ। ਬੱਧਾ ਚੱਟੀ ਨਹੀਂ ਮੈਂ ਕਰਨ ਨੂੰ ਕਹਿ ਰਿਹਾ ਵੀ ਤੁਹਾਡਾ ਮਨ ਉਹ 'ਚ ਹੋਣਾ ਚਾਹੀਦਾ। ਇਹ ਨਾ ਹੋਵੇ ਤੁਹਾਡਾ ਮਨ ਨਾ ਹੋਵੇ, ਫਿਰ ਨਹੀਂ ਫਰਕ ਪੈਣਾ। ਸਵੇਰ ਵੇਲੇ ਜਿਹੜਾ ਸਾਡਾ ਮਨ ਹੁੰਦਾ ਉਹਦੇ ਵਿੱਚ ਵਿਚਾਰ ਬਹੁਤ ਘੱਟ ਹੁੰਦੇ ਆ। ਉੱਠਣ ਸਾਰ ਜਿਹੜੀ ਚੀਜ਼ ਆਪਾਂ ਯਾਦ ਕਰਦੇ ਹਾਂ ਉਹਦਾ ਪ੍ਰਭਾਵ ਸਾਡੇ ਮਨ 'ਤੇ ਬਹੁਤ ਜ਼ਿਆਦਾ ਪੈਂਦਾ। ਜਿਵੇਂ ਕਿ ਇੱਕ ਸਾਖੀ ਵੀ ਆਉਂਦੀ ਆ, ਸਾਰੀ ਸੁਣਿਓ ਪੂਰੀ। ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ ਰਾਏ ਬੁਲਾਰ ਜੀ, ਉਹਨਾਂ ਦੇ ਜਦੋਂ ਚਿਹਰੇ 'ਤੇ ਨੂਰ ਆ ਗਿਆ, ਉਹਨਾਂ ਦੀ ਜ਼ਿੰਦਗੀ ਬਦਲੀ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਜ਼ਿੰਦਗੀ 'ਚ ਇੰਨਾ ਬਦਲਾਅ ਕਿਵੇਂ ਆ ਗਿਆ, ਤੁਸੀਂ ਵੀ ਇੱਥੇ ਰਹਿੰਦੇ ਸੀ, ਅਸੀਂ ਵੀ, ਇੱਕਦਮ ਕਿਵੇਂ ਤੁਸੀਂ ਬਦਲ ਗਏ? ਰਾਏ ਬੁਲਾਰ ਜੀ ਕਹਿੰਦੇ ਅਸਲ ਵਿੱਚ ਗੱਲ ਇਹ ਆ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦਾ ਤੇ ਸਵੇਰੇ ਉੱਠਣ ਸਾਰ ਮੈਂ ਉਹਨਾਂ ਨੂੰ ਫਿਰ ਚੇਤੇ ਕਰਦਾ। ਉੱਠਣ ਸਾਰ ਤੋਂ ਭਾਵ ਹਜੇ ਇਸ਼ਨਾਨ ਨਹੀਂ ਕੀਤਾ, ਉੱਠਦਿਆਂ ਸਾਰ ਜਦੋਂ ਮੇਰੀ ਅੱਖ ਖੁੱਲ੍ਹਦੀ ਆ ਮੈਂ ਉਹਨਾਂ ਨੂੰ ਚੇਤੇ ਕਰਦਾ, ਤਾਂ ਆਹ ਨੂਰ ਮੇਰੇ ਚਿਹਰੇ 'ਤੇ ਆ ਗਿਆ। ਇਸ ਤਰ੍ਹਾਂ ਉੱਠਣ ਸਾਰ ਜੇ ਤੁਸੀਂ ਮਾਲਕ ਨੂੰ ਚੇਤੇ ਕਰੋਗੇ, ਉਹ ਕਈ ਵਾਰ ਐਵੇਂ ਹੁੰਦਾ ਵੀ ਅਨਪੜ੍ਹ ਲੋਕ ਕਹਿ ਦਿੰਦੇ ਆ ਵੀ ਅਸੀਂ ਕੀ ਕਰੀਏ, ਪੜ੍ਹੇ ਲਿਖੇ ਤਾਂ ਸ਼ਬਦ ਪੜ੍ਹ ਲੈਣਗੇ। ਵਾਹਿਗੁਰੂ ਪਰਮੇਸ਼ਰ ਦੀ ਐਸੀ ਕਿਰਪਾ ਵਾ ਵੀ ਗੁਰੂ ਜੀ ਨੇ ਜਿਹੜਾ ਸਾਨੂੰ ਮੰਤਰ ਦਿੱਤਾ, ਇਹ ਵਾਹਿਗੁਰੂ ਮੰਤਰ ਆ, ਬਹੁਤ ਸੌਖਾ ਸਰਲ ਆ, ਹਰ ਕੋਈ ਕਰ ਸਕਦਾ। ਇਹਨੂੰ ਜਦੋਂ ਆਪਾਂ ਧਿਆਨ ਦੇ ਨਾਲ ਕਰਾਂਗੇ ਫਰਕ ਪਵੇਗਾ। ਹੁਣ ਆਪਾਂ ਇਸ ਤਰ੍ਹਾਂ ਵੀ ਕਹਿ ਦਿੰਦੇ ਹਾਂ ਵੀ ਸਾਡਾ ਮਨ ਨਹੀਂ ਲੱਗਦਾ। ਮਹਾਰਾਜ ਦੱਸਦੇ ਆ ਵੀ ਕਿਉਂ ਨਹੀਂ ਲੱਗਦਾ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ। ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਬੰਦੇ ਹੁੰਦੇ ਆ, ਉਹਨਾਂ ਦਾ ਮਾਇਆ 'ਚ ਮੋਹ ਹੁੰਦਾ, ਨਾਮ ਦੇ ਵਿੱਚ ਉਹਦਾ ਪਿਆਰ ਹੀ ਨਹੀਂ ਬਣਦਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਵਾਹਿਗੁਰੂ ਮੰਤਰ ਜਪਣਾ ਵਾ। ਕੂੜ ਕਮਾਵੈ ਕੂੜ ਸੰਗਰਹਿ ਕੂੜ ਕਰੇ ਆਹਾਰ। ਉਹ ਝੂਠ ਦੀ ਕਮਾਈ ਕਰਦੇ ਆ, ਝੂਠ ਹੀ ਇਕੱਠਾ ਕਰੀ ਜਾਂਦੇ ਆ, ਝੂਠ ਹੀ ਉਹਨਾਂ ਦਾ ਭੋਜਨ ਹੁੰਦਾ। ਇਸ ਕਰਕੇ ਤੁਸੀਂ ਜੇ ਆਪਣੀ ਜ਼ਿੰਦਗੀ ਵਿੱਚ ਬਦਲਾਅ ਚਾਹੁੰਦੇ ਹੋ ਤਾਂ ਵਾਹਿਗੁਰੂ ਮੰਤਰ ਹੀ ਆ ਜਿਹਨੇ ਤੁਹਾਨੂੰ ਬਚਾਉਣਾ ਵਾ। ਕਲਯੁਗ ਦੇ ਵਿੱਚ ਇਹ ਬੀਜ ਆ ਜਿਹੜਾ ਸਰੀਰ ਰੂਪੀ ਧਰਤੀ 'ਚ ਬੀਜਿਆ ਜਾਣਾ। ਇਹ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆਏ। ਤਾਂ ਭਾਈ ਤੁਹਾਨੂੰ ਇਹ ਕਰਨਾ ਹੀ ਪੈਣਾ ਵਾ, ਜ਼ਰੂਰ ਕਰਕੇ ਦੇਖੋ। ਕਈ ਕੰਮ ਕਰਕੇ ਹੀ ਪਤਾ ਲੱਗਦਾ ਵੀ ਉਹਦਾ ਕੀ ਲਾਭ ਆ। ਇਹ ਭਾਣਾ ਮੰਨਣਾ ਵੀ ਤੁਹਾਨੂੰ ਸਿਖਾਵੇਗਾ, ਸਾਰਾ ਦਿਨ ਤੁਹਾਨੂੰ ਟਿਕਾ ਵੀ ਆਵੇਗਾ। ਤੇ ਵੱਡੀ ਗੱਲ ਜਿਹੜੀ ਇੱਥੇ ਮੈਂ ਕਹਿਣੀ ਆ, ਉਹ ਮੈਂ ਤੁਹਾਨੂੰ ਦੱਸਣੀ ਜ਼ਰੂਰੀ ਸਮਝਦਾ ਵੀ ਤੁਹਾਡੇ ਸੁਭਾਅ 'ਚ ਫਰਕ ਪਵੇਗਾ। ਦੂਜੇ ਲੋਕ ਦੱਸਣਗੇ ਵੀ ਤੁਸੀਂ ਬਦਲ ਗਏ। ਜਿਵੇਂ ਰਾਏ ਬੁਲਾਰ ਜੀ ਨੂੰ ਦੱਸਿਆ ਸੀ ਪਿੰਡ ਦੇ ਲੋਕਾਂ ਨੇ ਵੀ ਤੁਸੀਂ ਬਦਲ ਗਏ ਹੋ। ਬਦਲਣ ਤੋਂ ਭਾਵ ਸਰੀਰ ਤਾਂ ਉਹੀ ਆ, ਹੱਡੀਆਂ ਵੀ ਉਹੀ ਆ, ਕੀ ਬਦਲਿਆ? ਉਹਨਾਂ ਦਾ ਸੁਭਾਅ ਬਦਲਿਆ, ਉਹਨਾਂ ਦਾ ਜੀਵਨ ਬਦਲਿਆ। ਹੱਡੀਆਂ ਤਾਂ 206 ਹੀ ਸੀਗੀਆਂ, ਚਮੜੀ ਦਾ ਰੰਗ ਵੀ ਉਹੀ ਸੀਗਾ। ਬਦਲਿਆ ਕੀ ਆ? ਉਹਨਾਂ ਦਾ ਮਨ ਬਦਲ ਗਿਆ। ਬਦਲਿਆ ਕਿਵੇਂ? ਸਵੇਰੇ ਉੱਠਣ ਸਾਰ ਉਹ ਚੇਤੇ ਕਰਦੇ ਸੀਗੇ ਗੁਰੂ ਨਾਨਕ ਸਾਹਿਬ ਜੀ ਨੂੰ, ਨਾਂ ਲੈਂਦੇ ਸੀ ਉਹਨਾਂ ਦਾ। ਉਹਨਾਂ ਨੇ ਕਿਹਾ ਸੀ, ਮੈਂ ਸੋ ਜਾਊਂ ਗੁਰੂ ਨਾਨਕ ਕਹਤੇ ਕਹਤੇ, ਖੁੱਲੇ ਆਂਖ ਮੇਰੀ ਗੁਰੂ ਨਾਨਕ ਕਹਤੇ ਕਹਤੇ। ਹਬੀਬ ਖੁਦਾ ਕੋ ਖੁਦਾ ਜੈਸਾ ਸਮਝਾ, ਖੁਦਾ ਮਿਲ ਗਿਆ ਗੁਰੂ ਕਹਤੇ ਕਹਤੇ। ਇਸ ਤਰ੍ਹਾਂ ਸਾਨੂੰ ਆਪਣੀ ਜ਼ਿੰਦਗੀ ਨੂੰ ਸਵਾਰਨ ਲਈ ਇਹ ਵਾਹਿਗੁਰੂ ਮੰਤਰ ਦਾ ਸਹਾਰਾ ਲੈਣਾ ਹੀ ਪਵੇਗਾ, ਫੇਰ ਹੀ ਸਾਡੀ ਜ਼ਿੰਦਗੀ ਵਿੱਚ ਬਦਲਾਅ ਆਵੇਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਤਿਗੁਰੂ ਨੇ ਵੀ ਕਹਿ ਦਿੱਤਾ ਵੀ ਗੁਰੂ ਦਾ ਜਿਹੜਾ ਸਿੱਖ ਆ, ਉੱਠ ਕੇ ਨਾਮ ਧਿਆਊਗਾ। ਨਾਮ ਕਿਹੜਾ? ਵਾਹਿਗੁਰੂ। ਫਿਰ ਬਾਣੀ ਪੜ੍ਹੂਗਾ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਤਾਂ ਸਤਿਗੁਰੂ ਮਹਾਰਾਜ ਨੇ ਤੇ ਸਪਸ਼ਟ ਕਰਤਾ ਨਾ ਵੀ ਉੱਠਦਿਆਂ ਸਾਰ ਗੁਰੂ ਦਾ ਸਿੱਖ ਨਾਮ ਨੂੰ ਚੇਤੇ ਕਰਦਾ, ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਹੋਏ। ਬਾਣੀ ਵਿੱਚ ਵਾਰ-ਵਾਰ ਇਹ ਪੰਕਤੀਆਂ ਆਉਂਦੀਆਂ ਨੇ।
ਕਹਿਣ ਨੂੰ ਬੜਾ ਕੁਝ ਹੁੰਦਾ ਹੈ, ਪਰ ਗੱਲ ਸਾਰੀ ਅਮਲਾਂ ਤੇ ਹੀ ਆ ਕੇ ਟਿਕਦੀ ਆ। ਇਸ ਤਰ੍ਹਾਂ ਭਾਈ ਤੁਸੀਂ ਵੀ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ। ਅਨਪੜ੍ਹ ਬੰਦਾ ਵੀ ਵਾਹਿਗੁਰੂ ਮੰਤਰ ਨੂੰ ਬਹੁਤ ਆਸਾਨੀ ਦੇ ਨਾਲ ਕਹਿ ਸਕਦਾ। ਇਹੀ ਇਹ ਮਹਾਮੰਤਰ ਦੀ ਖੂਬੀ ਆ। ਬਾਕੀ ਜਿਹੜੀਆਂ ਇਹਦੀਆਂ ਖੂਬੀਆਂ ਨੇ ਉਹ ਤੁਹਾਨੂੰ ਕਰੇ ਤੋਂ ਪਤਾ ਲੱਗ ਜਾਣਗੀਆਂ। ਮਨ ਦੇ ਵਿੱਚ ਟਿਕਾ ਆ ਜਾਵੇਗਾ, ਸ਼ਾਂਤੀ ਆ ਜਾਵੇਗੀ, ਬਹੁਤ ਹੀ ਆਨੰਦ ਖੇੜਾ ਖੁਸ਼ੀਆਂ ਬਣ ਜਾਣਗੀਆਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਆਓ ਆਪਾਂ ਸਾਰੇ ਫਤਿਹ ਬੁਲਾਵਾਂਗੇ ਜੀ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਸਾਨੂੰ ਨਾਮ ਦੀ ਦਾਤ, ਵਾਹਿਗੁਰੂ ਮੰਤਰ ਦੀ ਦਾਤ ਬਖਸ਼ਿਸ਼ ਕਰੋ ਜੀ। ਮੇਰੇ ਤੋਂ ਬੋਲਦਿਆਂ ਤੋਂ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਸਾਨੂੰ ਬਖਸ਼ ਲੈਣ ਜੀ। ਆਓ ਸਾਰੇ ਜਾਣੇ ਸਰਬੱਤ ਸੰਗਤਾਂ ਦਾ ਭਲਾ ਮੰਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।